ਸੌ ਦੀ ਦੂਜੀ ਰੇਡ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਦੋਦੇ ਵਾਲੇ ਸੰਦੀਪ ਦੀ, ਸੰਤ ਤੇ ਦੀਪ ਦਾ ਮੇਲ। ਲੱਲੀਆਂ ਵਾਲਾ ਵੀ ਕਹਿੰਦਾ ਸਤਾਈ ਜਨਵਰੀ ਨੂੰ ਤਰੀਕਿਆਂ ਦੇ ਵਿੱਚ ਜੱਸੀ ਤੇ ਸਾਬੀ ਦੇ ਪਿੰਡ ਦੇ ਵਿੱਚ ਰੌਣਕਾਂ ਲੱਗਣਗੀਆਂ। ਲਓ ਤਾਰੀ ਖੀਰਾਂ ਵਾਲੀ ਅਤੇ ਸੰਦੀਪ। ਫਰਵਾਹੀ ਤੇ ਸ਼ੀਨੀ ਵਾਲੇ, ਇੱਕ ਮਿੰਟ ਦਾ ਟਾਈਮ ਹੈ ਦੋਨੋਂ ਟੀਮਾਂ ਨੂੰ।
ਫਰਵਾਹੀ ਤੇ ਛੀਨੀ ਵਾਲ ਦੀਆਂ ਟੀਮਾਂ ਵੀ ਜਲਦੀ ਨਾਲ ਪਹੁੰਚ ਜਾਣ। ਉਧਰ ਲੱਖੀ ਮੇਰੇ ਵੀਰੋ ਆਸਟ੍ਰੇਲੀਆ ਵਾਲਾ ਨੌਕਰਾਂ ਦੇ ਪਰਿਵਾਰ ਦੇ ਵਿੱਚੋਂ ਉਹਨੇ ਵੀ ਐਲਾਨ ਕਰ ਦਿੱਤਾ ਵੀ ਨਿੰਮੇ ਸੇਖੇ ਵਾਲੇ ਨੂੰ ਅਗਲੇ ਸਾਲ ਮੋਟਰਸਾਈਕਲ ਦਿੱਤਾ ਜਾਵੇਗਾ ਇਸੇ ਕਬੱਡੀ ਕੱਪ ਤੇ। ਨਿੰਮੇ ਦੇ ਲਈ ਫਾਈਨਲ। ਤੀਜੀ ਰੇਡ ਦੋਦੇ ਵਾਲੇ ਦੀ ਖੇਡ ਮੈਦਾਨ ਦੇ ਵਿੱਚ।
ਲਓ ਬੱਤੀ ਸੌ ਮੇਰੇ ਵੀਰੋ, ਬੱਤੀ ਸੌ ਦੀ ਤੀਜੀ ਰੇਡ ਸੰਦੀਪ ਦੋਦੇ ਵਾਲਾ ਇਸ ਵੇਲੇ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ ਪਾ ਰਿਹਾ ਨੌਜਵਾਨ ਖੀਰਾ ਵਾਲੀਆ ਛੱਬੀਵੇਂ ਕੈਨੇਡਾ ਕੱਪ ਦਾ।
ਇਹ ਹੈ ਫਰਿਆਦ।
ਸ਼ੀਨੀਵਾਲ ਤੇ ਫਰਵਾਹੀ ਕਬੱਡੀ ਅਠਾਹਠ ਕਿਲੋ ਜਲਦੀ ਦੇ ਨਾਲ ਗੰਤੀ ਤਾਜੋਗੇ ਵਾਲਾ ਤੇ ਨਾਲ ਕਹਿੰਦੇ ਨਿੰਮਾ ਸੇਖੇ ਵਾਲਾ ਇਸ ਮੈਚ ਦੀ ਰਨਿੰਗ ਕਮੈਂਟਰੀ ਦੇ ਲਈ ਆਉਣਗੇ। ਲਓ ਸਾਹਮਣੇ ਨੌਜਵਾਨ ਅਮਰੀ ਪੱਤੋ ਹੀਰਾ ਸਿੰਘ ਦੀ ਧਰਤੀ ਦਾ ਕਬੱਡੀ ਕਬੱਡੀ ਕਬੱਡੀ।
ਲਓ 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 ਮੁਕਾਬਲਾ, ਵਾਹ ਓਏ ਫਰਿਆਦ, ਇਹ ਫਰਿਆਦ ਨੌਜਵਾਨ ਸ਼ਕਰਪੁਰੀ ਹੈ। ਮੈਦਾਨ ਦੇ ਵਿੱਚ ਵਾਧਾ ਹੋਇਆ। ਲੱਲੀਆਂ ਵਾਲੇ ਦੀ ਛਾਲ ਐਨ ਦੁਨੀਆ ਦੇ ਮਨ ਜਿੱਤ ਲੈਂਦੀ ਸੀ ਮੇਰੇ ਵੀਰੋ। ਇਸ ਲਈ ਆਹ ਸੰਦੀਪ ਕਬੱਡੀ ਪਾ ਰਿਹਾ ਨੰਗਲ ਅੰਬੀਆਂ ਦਾ, ਪੱਸੀਆਂ ਦਾ, ਕੌਂਕਿਆਂ ਦਾ, ਕਾਲੇ ਨੰਗਲ ਦਾ ਮੇਰੇ ਵੀਰੋ ਮਹਿਮਦ ਵਾਲੀ।
ਹੱਥ ਬੰਨ੍ਹ ਕੇ ਕੋਈ ਵੀ ਖੜਾ ਨਹੀਂ ਹੋਊਗਾ, ਪਿੱਛੇ ਸੰਗਤ ਹੈ, ਸੰਗਤ ਨੂੰ ਕਬੱਡੀ ਦੇਖਣ ਦਿਓ। ਪਹਿਲੀ ਗੱਲ ਤਾਂ ਬਾਹਰ ਹੀ ਬਾਰਵਾਂ ਪਹੁੰਚੋ, ਬੜੀ ਮਿਹਰਬਾਨੀ ਹੋਵੇਗੀ। ਲਓ ਸਾਹਮਣੇ ਨੌਜਵਾਨ ਰੁਪਿੰਦਰ ਸਿੰਘ ਮੇਰੇ ਵੀਰੋ, ਰੁਪਿੰਦਰ ਕਬੱਡੀ ਪਾਉਣ ਦੇ ਲਈ ਦੋਦੇ ਵਾਲਾ ਵਧਿਆ ਹੋਇਆ ਹੈ। ਦੂਜੇ ਪਾਸੇ ਸੋਨੀ ਭੰਡਾਲ ਕਰਦਾ ਕੋਸ਼ਿਸ਼।
ਹਜੇ ਤੱਕ ਮੈਂ ਮੇਰੇ ਵੀਰੋ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਧਾਕ ਮਿੱਤਰੋ ਦਾ, ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਲਓ ਸੱਤ ਪੁਆਇੰਟ ਮੇਰੇ ਵੀਰੋ, ਸੱਤ ਸੱਤ ਪੁਆਇੰਟ ਨੇ ਦੋਨੋਂ ਟੀਮਾਂ ਦੇ।
ਜਹਾਨ ਨੇ ਲਿਖਿਆ
ਫੈਸਲਾ ਕੀ ਹੋਊਗਾ ਲਾਸਟ ਦੇ ਵਿੱਚ? ਆਓ ਦੋਦੇ ਵਾਲਾ ਕਾਲਾ ਕਰਦਾ ਕੋਸ਼ਿਸ਼, ਜੋਤੇ ਮਹਿਮਦ ਵਾਲਾ।
ਲੋ ਲੋ ਵਾਹ ਵਾਹ ਸੋਹਣੀ ਖੇਡ ਕਬੱਡੀ ਦੀ, ਵਾਹ ਓਏ ਕਾਲਿਆ, ਇਹ ਹੈ ਦੋਦੇ ਵਾਲਾ ਕਾਲਾ ਮੇਰੇ
ਇਹ ਦੋਦੇ ਵਾਲਾ ਕਾਲਾ। ਪੰਜ ਸੌ ਰੁਪਇਆ ਸਰਬਾ ਬੈਲਜੀਅਮ ਤੇ ਰਾਜੂ ਕੈਨੇਡਾ ਭੋਲੇ ਉਹਨਾਂ ਵੱਲੋਂ, ਸਾਰੇ ਵੀਰਾਂ ਵੱਲੋਂ ਦੇ ਦੀ।
ਬਿਲਕੁਲ ਜੀ ਬਿਲਕੁਲ, ਹਾਂਜੀ ਬਿਲਕੁਲ।
ਲਓ ਸੰਦੀਪ ਦੋਦੇ ਵਾਲੇ ਦੀ ਰੇਡ, ਫਸਿਆ ਪਿਆ ਮੈਚ, ਸੈਮੀਫਾਈਨਲ ਮੈਚ, ਗੱਲਾਂ ਹੋ ਰਹੀਆਂ ਨੇ। ਦੋਦੇ ਵਾਲਾ ਖੀਰਾਂ ਵਾਲੀ ਹੈ ਸੰਦੀਪ, ਵਾਹ ਓਏ ਸੰਦੀਪ।
ਕਰ ਦਿਓ ਜੀ। ਹਾਂਜੀ।
ਲਓ ਨੌਜਵਾਨ ਛੇ ਸੌ ਲਾਸਟ ਰੇਡ ਪੈਸਿਆਂ ਵਾਲੀ ਇਸ ਲਈ ਪੈ ਰਹੀ ਹੈ।
ਪੰਡਾਲ ਮੇਰੇ ਵੀਰੋ, ਪੰਡਾਲ ਤੇ ਦੋਦਾ।
ਇਹ ਵਾਹ ਬੱਲੇ ਬੱਲੇ, ਵਾਹ ਓਏ ਗੱਭਰੂ ਹੈ। ਲੈ ਵੀ ਅਮਨ
ਟੀਮ ਬੜੇ ਦਿਨਾਂ ਬਾਅਦ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਮਹੀਨਿਆਂ ਬਾਅਦ ਹੀ ਵੇਖਣ ਨੂੰ ਮਿਲ ਰਹੀ ਹੈ। ਅਪ੍ਰੈਲ ਦੇ ਵਿੱਚ ਜਲਾਲ 'ਚ ਖੇਡੀ ਸੀ ਤੇ ਅੱਜ ਜਨਵਰੀ ਦੇ ਵਿੱਚ ਖੇਡ ਰਹੀ ਹੈ ਤੇ ਰੌਣਕਾਂ ਫਿਰ ਲੱਗਣਗੀਆਂ ਇਸ ਸਾਲ ਮੇਰੇ ਵੀਰੋ। ਨੌਜਵਾਨ ਗੱਭਰੂ ਅਮਰੀ, ਤਿੰਨ ਮਾਰਚ ਹੋਣੀ ਹੈ ਲਾਗਲੇ ਪਿੰਡ ਝਲੂਰ ਦੇ ਕਬੱਡੀ ਕੱਪ ਦੀ।
ਜੋਤਾ ਕਬੱਡੀ ਪਾ ਰਿਹਾ। ਪੰਜ ਮਾਰਚ ਕੋਟਲਾ ਮਿਹਰ ਸਿੰਘ ਵਾਲੇ ਦੇ ਕਬੱਡੀ ਕੱਪ ਦੀ ਹੈ ਮੇਰੇ ਵੀਰੋ। ਉੱਥੇ ਵੀ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਮੈਚ ਹੋਣਗੇ। ਪਿੰਦਾ ਕੋਟਲੇ ਵਾਲਾ ਯੂ ਐਸ ਏ ਤੋਂ ਤੇ ਗਵਿੰਦਰ ਬਰਾੜ ਵੱਲੋਂ ਸੱਦੇ ਆ। ਦੋਦੇ ਵਾਲਾ ਘੋੜਾ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਕਲੱਬ ਆਜ਼ਾਦ ਕਬੱਡੀ ਕਲੱਬ ਦੇ ਲਈ ਖੇਡਦਾ ਮੇਰੇ ਵੀਰੋ। ਚੂੜ ਚੱਕੀਆ ਵੀ ਦੀਵਾਨਾ ਕਹਿੰਦੇ ਕੁਲਦੀਪ ਇਸ ਨੌਜਵਾਨ ਦੀ ਖੇਡਦਾ। ਲਓ ਸਿਰੇ ਦਾ।
ਤੇ ਦੋ ਸੌ ਇਕੱਤੀ ਸਰਵੇ ਹੋਣਾ ਵੱਲੋਂ ਪਾਦੀ ਰਾਜੂ ਹੋਣਾ ਵੱਲੋਂ।
ਲਓ ਇੱਕ ਇੱਕ ਰੇਡ ਤੇ ਮਾਇਆ ਦੇ ਗੱਫੇ ਸਰਬੇ ਹੋਣੀ ਸਾਡੇ ਵੀਰ ਰਾਜੂ ਹੋਣੀ ਕੈਨੇਡਾ ਵਾਲੇ, ਭੋਲਾ ਜੱਸਲ, ਲੱਕੀ ਹੋਣੀ, ਸ਼ੇਰਗਿੱਲ ਪਰਿਵਾਰ, ਸਿੱਧੂ ਪਰਿਵਾਰ, ਨੋਟਾਂ ਦਾ ਮੀਂਹ ਮਾਰਿਆ ਤੇ ਕਹਿੰਦੇ ਰੁਪਿੰਦਰ ਨੌਜਵਾਨ ਦੁੱਧ ਬੜੀ ਚਰਚਾ ਹੈ। ਇਧਰ ਕਹਿੰਦੇ ਰੇਡ ਵੱਖਰੀ ਹੈ ਤੇ ਸਾਹਮਣੇ ਨੌਜਵਾਨ ਛੋਟਾ ਰਾਜਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਾ ਹੋਇਆ ਹੈ। ਚਾਰ ਜਾਫੀ ਹੈ ਦਰਸ਼ਕਾਂ ਦੇ ਕਹਿੰਦੇ ਤਾਰੇ ਪ੍ਰਧਾਨ ਤੇ ਕਰਦਾ ਹੱਲਾ ਹੱਲਾ।
ਲਓ ਇੱਕ ਪਾਸੇ ਨੌਜਵਾਨ ਘੋੜਾ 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 ਦੋਦੇ ਵਾਲਾ ਘੋੜਾ ਘੋੜਾ ਅਮਨਦੀਪ ਸਿੰਘ ਘੋੜਾ ਦੋਦੇ ਵਾਲਾ ਦੋਦੇ ਵਾਲਾ ਦੋਦੇ ਵਾਲਾ ਘੋੜਾ ਦੋਦੇ ਵਾਲਾ, ਬੱਲੇ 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 ਬੱਲੇ।
ਵਾਹ, ਲੈ ਵੀ ਚੂੜ ਚੱਕੀ ਇਹਦੇ ਦਾ ਐਨ ਤਾੜੀਆਂ ਮਾਰ ਮਾਰ ਸਵਾਦ ਲੈ ਲਿਆ।
ਦਰਵੇਸ਼ ਆਇਆ ਕਹਿੰਦਾ
ਕਹਿੰਦਾ ਨੰਨਾ ਸ਼ੇਰਪੁਰੀਆ ਉਹਦੇ ਵੱਲੋਂ ਸੰਦੀਪ ਦੀ ਆ ਰੇਡ ਤੇ ਦੋ ਸੌ। ਨੰਨਾ ਸ਼ੇਰਪੁਰੀਆ।
ਲਓ ਸੰਦੀਪ।